ਲੈ ਰਿਹਾ ਰੋਪੜ ਤੋਂ, ਜਿੱਥੇ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਮੀਰਾ ਬਾਈ ਚੌਂਕ ਵਿਖੇ ਲੱਗੇ ਟਾਵਰ ਨੂੰ ਉਤਾਰਨ ਲਈ ਹਿਦਾਇਤ ਜਾਰੀ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮੁਹੱਲਾ ਮੀਰਾ ਬਾਈ ਚੌਂਕ, ਜਿਹੜਾ ਕਿ ਰੋਪੜ ਦੇ ਵਾਰਡ ਨੰਬਰ 9 ਦੇ ਅੰਦਰ ਆਉਂਦਾ ਹੈ ਅਤੇ ਗੁਰਦੁਆਰਾ ਨਾਮਧਾਰੀ ਦੇ ਪਿਛਲੇ ਪਾਸੇ ਇੱਕ ਮਕਾਨ ਦੀ ਛੱਤ ਦੇ ਉੱਤੇ ਧੱਕੇ ਨਾਲ ਮੋਬਾਈਲ ਟਾਵਰ ਲਗਾਇਆ ਜਾ ਰਿਹਾ ਸੀ, ਜਿਸ ਦੇ ਵਿਰੋਧ ਦੇ ਵਜੋਂ ਬਾਲਮੀਕੀ ਮੁਹੱਲਾ ਅਤੇ ਉੱਚਾ ਖੇੜਾ ਮੁਹੱਲਾ ਦੇ ਵਾਸੀ ਅਤੇ ਮੀਰਾ ਬਾਈ ਚੌਂਕ ਅਤੇ ਚੰਦਰਗੜ੍ਹ ਮੁਹੱਲਾ ਦੇ ਵਾਸੀਆਂ ਦੇ ਵੱਲੋਂ ਇਸ ਦਾ ਜ਼ੋਰਦਾਰ ਵਿਰੋਧ ਕੀਤਾ ਗਿਆ ਅਤੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਟਾਵਰ ਨੂੰ ਉਤਾਰਨ ਲਈ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ।
ਹਾਂਜੀ, ਕੀ ਨਾਮ ਹੈ ਜੀ ਆਪਣਾ? ਅੱਜ ਕਿਸ ਸੰਬੰਧੀ ਤੁਸੀਂ ਐਸਡੀਐਮ ਦਫ਼ਤਰ ਆਏ ਹੈ?
ਮੈਂ ਵੀਰਨਾਥ ਭੱਟੀ ਜੀ, ਮੁਹੱਲਾ ਨਿਵਾਸੀ। ਅਸੀਂ ਸਾਰੇ ਇਕੱਠੇ ਹੋ ਕੇ ਅੱਜ ਤੋਂ 2 ਮਹੀਨੇ ਪਹਿਲਾਂ ਵੀ ਡੀਸੀ ਸਾਹਿਬ ਨੂੰ ਮਿਲੇ ਸੀ ਤੇ ਮੰਗ ਪੱਤਰ ਦਿਆ ਸੀ ਕਿ ਇਹ ਬਿਲਾਵਲ ਮਸਜਿਦ ਅਤੇ ਨਾਮਧਾਰੀ ਗੁਰਦੁਆਰੇ ਦੇ ਨਜ਼ਦੀਕ ਜੋ ਟਾਵਰ ਲੱਗ ਰਿਹਾ, ਉਹ ਗਲਤ ਟਾਵਰ ਹੈ ਤੇ ਉਹਦੀਆਂ ਰੇਡੀਏਸ਼ਨ ਤੇ ਅਤੇ ਹੋਰ ਦਾ ਅਸਰ ਕਿਸੇ ਵੀ ਬੰਦੇ ਤੇ ਪੈ ਸਕਦਾ ਹੈਗਾ।
ਤੁਸੀਂ ਉਸ ਟਾਵਰ ਨੂੰ ਉਤਾਰਨ ਸੰਬੰਧੀ ਕੋਈ ਐਪਲੀਕੇਸ਼ਨ ਦਿੱਤੀ ਸੀ?
ਜੀ ਹਾਂਜੀ, ਅੱਜ ਤੋਂ 2 ਮਹੀਨੇ ਪਹਿਲਾਂ ਵੀ ਦੇਈ ਸੀ ਜੀ, ਇੱਕ ਮਹੀਨਾ।
ਕਿਹਨੇ ਕਿਹਨੂੰ ਦਿੱਤੀ ਸੀ ਐਪਲੀਕੇਸ਼ਨ?
ਇਹ ਮਾਣਯੋਗ ਡੀਸੀ ਸਾਹਿਬ ਨੂੰ ਦੇਈ ਸੀ। ਡੀਸੀ ਸਾਹਿਬ ਨੇ ਅੱਗੇ ਐਸਡੀਐਮ ਸਾਹਿਬ ਨੂੰ ਮਾਰਕ ਕਰਤੀ ਸੀ। ਅਸੀਂ ਉਸੇ ਸੰਬੰਧ ਵਿੱਚ ਅੱਜ ਫਿਰ ਮਾਣਯੋਗ ਐਸਡੀਐਮ ਸਾਹਿਬ ਨੂੰ ਮਿਲੇ। ਐਸਡੀਐਮ ਸਾਹਿਬ ਨੇ ਮਿਲਣ ਤੇ ਸਾਨੂੰ ਪਤਾ ਲੱਗਾ, ਐਸਡੀਐਮ ਸਾਹਿਬ ਨੇ ਕਿਹਾ ਕਿ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਉਸ ਚਿੱਠੀ ਸਾਈਨ ਕਰ ਦਿੱਤੀ ਹੈ ਅਤੇ ਈਓ, ਕਾਰਜਕਾਰੀ ਉਹ ਅਫਸਰ, ਕਾਰਜ ਸਾਧਕ ਅਫਸਰ ਨਗਰ ਕੌਂਸਲ ਨੂੰ ਇਹ ਟਾਵਰ ਉਤਾਰਨ ਸੰਬੰਧੀ ਅਗਲੇਰੀ ਕਾਰਵਾਈ ਲਈ ਲਿਖ ਦਿੱਤਾ ਹੈ।
ਠੀਕ ਹੈ, ਫਿਰ ਇਸ ਸੰਬੰਧੀ ਤੁਸੀਂ ਪ੍ਰਸ਼ਾਸਨ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਮੁਹੱਲਾ ਵਾਸੀਆਂ ਦਾ ਸਹਿਯੋਗ ਦਿੱਤਾ।
ਵੀ ਜਿਨ੍ਹਾਂ ਨੇ ਤੁਹਾਡੀ ਕਾਰਵਾਈ ਨੂੰ ਸੁਣਦੇ ਹੋਏ ਉਹਦੇ ਉੱਤੇ ਅਮਲ ਕੀਤਾ।
ਹਾਂਜੀ, ਧੰਨਵਾਦ ਤਾਂ ਜੀ ਅਸੀਂ ਆਪਣੇ ਮੁਹੱਲੇ ਵਾਸੀਆਂ ਦਾ ਵੀ ਕਰਦੇ ਹਾਂ, ਜਿਨ੍ਹਾਂ ਨੇ ਇੱਕ ਮੁੱਠ ਹੋ ਕੇ ਇਹਦੇ ਵਿਰੁੱਧ ਕਦਮ ਚੁੱਕਿਆ ਸੀ ਜੀ।